ਹਾਂਜੀ, ਚੱਲ ਅੱਗੇ। ਬ੍ਰੇਕ ਕਰ।
ਆਜਾ ਲੱਗ ਗਿਆ ਕਿਰਪਾ। ਮਾੜਾ ਮਾੜਾ, ਮਾੜਾ ਮਾੜਾ। ਤੂੰ ਵੀ ਆ ਨਹੀਂ। ਬਾਬਾ ਸਾਹਿਬ ਤੇਰੀ ਸੋਚ ਤੇ। ਜੈ ਭਾਰਤ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਅੱਜ ਜੋ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਪਿੰਡ ਮਾੜੀ ਮੇਘਾ, ਜਿੱਥੇ ਸਾਡਾ ਵੀਰ ਸਾਹਿਬ ਸਿੰਘ ਜੀ, ਜਿਹਨੂੰ ਤਰਨ ਤਾਰਨ ਤੋਂ ਜ਼ਿਲ੍ਹਾ ਪ੍ਰਧਾਨ ਦਾ ਅਹੁਦਾ ਦੇ ਕੇ ਜਾ ਰਹੇ ਆ ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਰਜਿਸਟਰ ਪੰਜਾਬ ਭਾਰਤ ਵੱਲੋਂ, ਔਰ ਮੇਰਾ ਵੀਰ ਜਿਹੜਾ ਪ੍ਰਗਟ ਸਿੰਘ, ਜਿਹਨੂੰ ਵਾਈਸ ਜ਼ਿਲ੍ਹਾ ਚੇਅਰਮੈਨ ਦਾ ਅਹੁਦਾ ਦੇ ਕੇ ਜਾ ਰਹੇ ਆ। ਔਰ ਅਸੀਂ ਉਮੀਦ ਕਰਦੇ ਹਾਂ ਕਿ ਸਮਾਜ ਦੀ ਸੇਵਾ ਪੂਰੇ ਤਨੋਂ ਔਰ ਮਨੋਂ ਤੇ ਪੂਰੀ ਇਮਾਨਦਾਰੀ ਨਾਲ ਇਹ ਨਿਭਾਉਣਗੇ। ਜੋ ਅੱਜ ਮਾੜੀ ਮੇਘੇ ਵਿੱਚ ਪਿੰਡ ਵਿੱਚੋਂ ਸਾਨੂੰ ਪਿੰਡ ਦਾ ਸਹਿਯੋਗ ਮਿਲਿਆ ਏ ਔਰ ਸਾਨੂੰ ਪਿੰਡ ਵਾਲਿਆਂ ਨੇ ਦੱਸਿਆ ਏ ਕਿ ਬਾਬਾ ਜੀ, ਜਿਸ ਤਰ੍ਹਾਂ ਕਿ ਛੇਵਾਂ ਦਰਿਆ ਨਸ਼ਿਆਂ ਦਾ ਚੱਲ ਰਿਹਾ ਏ, ਸਾਡੇ ਪਿੰਡ ਵਿੱਚ ਜਿਹੜਾ ਬਹੁਤ ਹੀ ਨਸ਼ਾ ਜਿਹੜਾ ਚਿੱਟੇ ਦਾ ਘੱਟ ਵਿਕਦਾ ਏ ਔਰ ਪਿੰਡ ਵਾਲਿਆਂ ਨੇ ਆਖਿਆ ਏ ਕਿ ਜੇ ਕੋਈ ਸਾਡੇ ਪਿੰਡ ਵਿੱਚ ਨਸ਼ਾ ਵੇਚੇਗਾ ਤੇ ਅਸੀਂ ਉਹਦਾ ਜੰਮ ਕੇ ਔਰ ਡਟ ਕੇ ਵਿਰੋਧ ਕਰਾਂਗੇ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਵਾਲਮੀਕੀ ਸ਼ਕਤੀ ਅਮਰ ਹੈ। ਵਾਲਮੀਕੀ ਸ਼ਕਤੀ ਅਮਰ ਹੈ।